ਭਰੇ ਸ਼ੈੱਲ, ਕੋਈ RDX।
ਹਾਂ, ਦੇਖਿਓ। ਹਾਂ, ਥੱਲੇ ਦੇਖਿਓ, ਹਾਂ, ਇਸ਼ਾਰਾ ਮਾਰਿਆ ਉਹਨੇ।
ਸਰ, ਇਹ ਸਾਡੀ ਪਸ਼ੂਆਂ ਦੀ ਹਵੇਲੀ ਆ, ਇੱਥੇ ਡਿੱਗਿਆ।
ਕਿੰਨੇ ਕੁ ਵਜੇ ਡਿੱਗਾ?
ਇਹ ਕੋਈ ਸਵੇਰੇ 5:30 ਵਜੇ।
ਕੋਈ ਨੁਕਸਾਨ?
ਨੁਕਸਾਨ ਤੋਂ ਬਚਾਅ ਹੋ ਗਿਆ ਵਾ, ਕੋਈ ਜਾਨੀ ਮਾਨੀ ਨੁਕਸਾਨ ਨਹੀਂ ਹੋਇਆ, ਕੋਈ ਮਾੜਾ ਮੋਟਾ ਅੱਗ ਉੱਗ ਲੱਗਣ ਕਰਕੇ ਥੋੜ੍ਹਾ ਬਹੁਤਾ ਹੋਇਆ। ਹਾਲਾਤ ਵੇਖਣ ਹੀ ਡਏ ਤੁਸੀਂ, ਡਰ ਦਾ ਮਾਹੌਲ ਬਣਿਆ ਸਾਰੇ।
ਤੋ ਯੁੱਧ ਹੈ, ਜੰਗ ਹੈ, ਠੀਕ। ਦੁਸ਼ਮਣ ਚਾਲ ਚੱਲੇ ਅਣਹੋਣੀ। ਦੁਸ਼ਮਣ ਨੇ ਜੰਗ ਦਾ ਅਨਾਉਂਸ ਕਰਨ ਤੋਂ ਪਹਿਲਾਂ ਹੀ ਕੁਝ ਹੀ ਹਰਕਤਾਂ ਸ਼ੁਰੂ ਕਰਤੀਆਂ। ਡਰੋਨ ਲੈ ਆਂਦੇ, ਮਿਜ਼ਾਈਲਜ਼ ਸੁੱਟ ਰਿਹਾ, ਠੀਕ ਹੈ ਨਾ। ਉਹ ਸਮਝਦਾ ਕਿ ਸ਼ਾਇਦ ਇਹ ਇੰਡੀਅਨ ਲੋਕ ਘਬਰਾ ਜਾਣਗੇ। ਇਹ ਬਹੁਤ ਦਲੇਰ ਲੋਕ ਨੇ। ਮੈਂ ਇਹਨਾਂ ਲੋਕਾਂ ਨੂੰ, ਇਹ ਜਨਤਾ ਆਪਣੀ ਨੂੰ, ਮੇਰੇ ਨਾਲ ਖੜ੍ਹੇ ਨੇ, ਸਰਪੰਚ ਸਾਹਿਬ ਖੜ੍ਹੇ ਨੇ, ਸਾਡੇ ਪ੍ਰਧਾਨ ਖੜ੍ਹੇ ਨੇ, ਇਹੀ ਕਹਿਣਾ ਆ ਵੀ ਪ੍ਰਚਾਰ ਕਰਨਾ ਵੀ ਘਬਰਾਉਣਾ ਨਹੀਂ, ਡਰਨਾ ਨਹੀਂ, ਕਿਉਂਕਿ ਬੱਚਿਆਂ 'ਚ ਸਹਿਮ ਨਾ ਪੈਦਾ ਹੋਵੇ ਜਾਂ ਕੁਝ ਲੋਕਾਂ ਵਿੱਚ, ਲੇਡੀਜ਼ ਨੇ, ਸਹਿਮ ਨਾ ਪੈਦਾ ਹੋਵੇ। ਹੌਸਲੇ ਉੱਚੇ ਰੱਖੋ, ਬੁਲੰਦ ਰੱਖਣੇ ਆ ਹੌਸਲੇ। ਕਿਸੇ ਤਰ੍ਹਾਂ ਵੀ ਆਪਾਂ ਹੌਸਲੇ ਨਹੀਂ ਥੱਲੇ ਲਾਉਣੇ, ਮਨੋਬਲ ਨੂੰ ਉੱਚਾ ਰੱਖਣਾ। ਇਸੋ ਕਹਿਣਾ ਆ, ਘਬਰਾਉਣਾ ਨਹੀਂ, ਕਿਉਂਕਿ ਦੁਸ਼ਮਣ ਹੈ ਕੋਈ, ਚੱਲਦੇ ਰਹਿੰਦੇ ਹੁੰਦੇ, ਦੁਸ਼ਮਣ ਦਾ ਕੰਮ ਹੈ ਇਹੀ ਕੰਮ ਚੱਲਣਾ।
ਰਾਤ ਤੋਂ ਜਿਸ ਤਰੀਕੇ
ਇਹ ਹੋਏਗੀ ਜੀ, ਕਿਉਂਕਿ MIA ਵਾਲੇ ਜਾਣਦੇ, ਜਿਹੜੀ ਮਿਲਟਰੀ ਇੰਟੈਲੀਜੈਂਸ ਹੈ, ਉਹਨੂੰ ਪਤਾ ਇਹ ਲਾਈਵ ਹੈ, ਇਹਦੇ 'ਚ ਕੁਝ ਹੈਗਾ ਜਾਂ ਨਹੀਂ ਹੈਗਾ, ਕਿਉਂਕਿ ਉਹਨਾਂ ਦਾ ਕੰਮ ਹੈ, ਅਸਾਂ ਉਹਨਾਂ ਦਾ ਹੁਕਮ ਮੰਨਣਾ। ਜੇ ਉਹ ਕਹਿੰਦੇ ਪਿੱਛੇ ਰਹੋ ਤੇ ਪਿੱਛੇ ਰਹਿਣਾ, ਠੀਕ ਹੈ ਨਾ। ਜੇ ਚਾਹੇ ਕਿੰਨਾ ਵੀ ਉਹਦਾ ਖੋਲ ਡਿੱਗਦਾ ਥੱਲੇ, ਉਹ ਉਹਨਾਂ ਚੁੱਕ ਕੇ ਲੈ ਜਾਣਾ ਵਾ। ਜੇ ਉਹਦੇ ਵਿੱਚ ਕੋਈ ਲਾਈਵ ਚੀਜ਼ ਹੈਗੀ ਆ, ਭਿਆਨਕ ਚੀਜ਼ ਹੈਗੀ ਆ, ਤੇ ਉਹਨੇ ਇੱਥੇ ਡਿਫਿਊਜ਼ ਕਰ ਦੇਣਾ, ਕਰਨਗੇ ਆਰਮੀ ਵਾਲੇ। ਸਾਨੂੰ ਨਹੀਂ ਖਤਰਾ ਮੁੱਲ ਲੈਣਾ ਕਿ ਅਸੀਂ ਨਹੀਂ ਜਾ ਕੇ ਉੱਥੇ ਐਂ ਮਤਲਬ ਫੋਟੋ ਖਿਚਾਈਏ ਲਾਗੇ ਹੋ ਕੇ, ਟੇਢੇ ਹੋ ਕੇ, ਸਮਝ ਗਏ ਨਾ। ਤੁਸੀਂ ਵੀ ਆਪਣੀ ਜੋ ਕੋਸ਼ਿਸ਼ਾਂ ਮਿਹਨਤ ਕਰ ਰਹੇ ਹੋ, ਲੋਕਾਂ ਦਾ ਸਹਿਮ ਦੂਰ ਕਰਨ ਵਾਸਤੇ ਹੀ ਕਰ ਰਹੇ ਹੋ। ਤੇ ਮੈਂ ਵੀ ਇਹੋ ਕਹਿੰਦਾ ਕਿ ਬੁਲੰਦ ਹੌਸਲੇ, ਚੜ੍ਹਦੀ ਕਲਾ, ਘਬਰਾਹਟ 'ਚ ਨਹੀਂ ਆਉਣਾ, ਮਨੋਬਲ ਨਹੀਂ ਡਿੱਗਣੇ ਚਾਹੀਦੇ। ਲੜਾਈ ਆ, ਲੜਨੀ ਆ, ਆਪਾਂ ਫੌਜ ਦੇ ਨਾਲ ਰਹਿਣਾ, ਆਪਾਂ ਪ੍ਰਸ਼ਾਸਨ ਦੇ ਨਾਲ ਰਹਿਣਾ। ਨਾਲ ਰਹਿਣ ਤੋਂ ਮਤਲਬ ਹੈ ਵੀ ਜੋ ਉਹਨਾਂ ਦੇ ਹੁਕਮ ਹੈ, ਜੋ ਕਹਿੰਦੀ ਹੈ, ਉਹ ਚੀਜ਼ਾਂ ਮੰਨਣੀਆਂ।